ਮੈਨੂੰ ਕੁਛ ਵੀ ਹੋ ਗਿਆ, ਮੇਰੀ ਮੌਤ ਦਾ ਜ਼ਿੰਮੇਵਾਰ ਸਿਰਫ ਤੇ ਸਿਰਫ ਲਾਡੀ ਬਸਰਾ ਹੋਊਗਾ, ਪਿੰਡ ਵਿਰਕਾਂ ਦਾ ਸਰਪੰਚ।
ਇਹ ਬੰਦਾ ਤਕਰੀਬਨ ਇਹਨੇ ਦਸ ਤੋਂ ਬਾਰਾਂ ਸਾਲ ਜਿਹੜੀ ਪਿੰਡ ਦੀ ਸਰਕਾਰੀ ਟੂਟੀਆਂ ਵਾਲੀ ਟੈਂਕੀ ਦਾ ਆਪਰੇਟਰ ਰਿਹਾ ਹੈ ਔਰ ਇਹਦੇ ਕੋਲ ਸਾਰਾ ਹਿਸਾਬ ਵੀ ਇਹਦੇ ਕੋਲ ਰਿਹਾ। ਇਹਨੇ ਅਸ਼ਟਾਮ ਦੇ ਉੱਤੇ ਲਿਖ ਕੇ ਦਿੱਤਾ ਵੀ ਜੇ ਕੋਈ ਵੀ ਫਰਕ ਹੋਊਗਾ ਤਾਂ ਮੈਂ ਉਹਦਾ ਜ਼ਿੰਮੇਵਾਰ ਹੋਊਂਗਾ। ਅੱਗੇ ਵੀ ਪਿਛਲੇ ਪਿਛਲੀ ਪੰਚਾਇਤ ਦੇ ਵਿੱਚ ਵੀ ਇਹਨੂੰ ਪੁੱਛਿਆ, ਉਦੋਂ ਵੀ ਇਹਨੇ ਇਹ ਕਿਹਾ ਕਿ ਮੈਂ ਟੈਂਕੀ ਦੇ ਉੱਤੇ ਚੜ੍ਹ ਕੇ ਆਤਮ ਹੱਤਿਆ ਕਰ ਲੈਣੀ ਹੈ। ਤੇ ਹੁਣ ਵੀ ਜਦੋਂ ਇਹਨੂੰ ਪੁੱਛੀਦਾ ਤਾਂ ਇਹ ਇਹੋ ਜਿਹੀਆਂ ਹਰਕਤਾਂ ਕਰਦਾ।
ਇਹ ਜੋ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਇਹ ਵੀਡੀਓ ਮੰਗਾਰਾਮ ਪੁੱਤਰ ਲਛਮਣ ਦਾਸ ਵਾਸੀ ਪਿੰਡ ਵਿਰਕ ਦੀ ਹੈ, ਜਿਸ ਵਿੱਚ ਰੇਲਵੇ ਟਰੈਕ ਕੋਲ ਖੜ੍ਹ ਕੇ ਬਣਾਈ ਇਸ ਵੀਡੀਓ ਵਿੱਚ ਮੰਗਾਰਾਮ ਪਿੰਡ ਵਿਰਕ ਦੇ ਮੌਜੂਦਾ ਸਰਪੰਚ ਲਾਡੀ ਬਸਰਾ ਤੇ ਟੌਰਚਰ ਕਰਨ ਦੇ ਦੋਸ਼ ਲਗਾ ਰਿਹਾ ਹੈ। ਆਓ ਵੇਖਦੇ ਹਾਂ ਇਹ ਵੀਡੀਓ।
ਮੈਂ ਮੰਗਾ ਰਾਮ ਬਰਸੀ ਵਿਰਕ, ਇਹ ਮੈਂ ਹਲਫੀਆ ਬਿਆਨ ਆਪਣੇ ਹੋਸ਼ੋਵਾਸ ਕਰ ਰਿਹਾ ਹਾਂ, ਜੋ ਕਿ ਸਾਡੇ ਜਿਹੜੇ ਪਿੰਡ ਦਾ ਸਰਪੰਚ ਆ ਲਾਡੀ ਬਸਰਾ, ਉਹ ਮੈਨੂੰ ਜਾਣ ਜਾਣ ਟੌਰਚਰ ਕਰ ਰਿਹਾ ਆ, ਮੇਰੇ 'ਤੇ ਪ੍ਰੈਸ਼ਰ ਪਾ ਰਿਹਾ ਵੀ ਟੈਂਕੀ ਦੇ ਪੈਸੇ ਖਾ ਲੈ, ਟੈਂਕੀ ਦੇ ਪੈਸੇ ਖਾ ਲੈ। ਮੈਂ ਅੱਜ ਤੱਕ ਪੰਜੀ ਨਹੀਂ ਖਾਧੀ, ਮੈਂ ਪੰਜੀ ਨਹੀਂ ਖਾਧੀ, ਮੈਂ ਕਦੀ ਵੀ ਪੰਜੀ ਨਹੀਂ ਖਾਧੀ ਹੈਗੀ। ਮੈਂ ਬਿਲਕੁਲ ਇਮਾਨਦਾਰੀ ਨਾਲ ਕੰਮ ਕੀਤਾ ਜਿੰਨਾ ਚਿਰ ਪਿੰਡ 'ਚ ਕੰਮ ਕੀਤਾ, ਪਰ ਇਹ ਲਾਡੀ ਨੇ ਮੈਨੂੰ ਬਦਨਾਮ ਕਰਤਾ ਫੜ ਕੇ। ਇਹ ਮੇਰੇ ਹੁਣ ਪੈਸੇ ਨਹੀਂ ਦੇ ਰਿਹਾ। ਇੱਕ ਲੱਖ ਬੱਤੀ ਹਜ਼ਾਰ ਮੇਰਾ ਉੱਦਾਂ ਆ ਅਤੇ ਇਕਤਾਲੀ ਹਜ਼ਾਰ ਰੁਪਈਆ ਮੇਰਾ ਸਰਕਾਰੀ ਤਨਖਾਹ, ਉਹ ਵੀ ਖਾ ਗਿਆ ਇਹ। ਮੈਨੂੰ ਕੁਛ ਵੀ ਹੋ ਗਿਆ, ਮੇਰੀ ਮੌਤ ਦਾ ਜ਼ਿੰਮੇਵਾਰ ਸਿਰਫ ਤੇ ਸਿਰਫ ਲਾਡੀ ਬਸਰਾ ਹੋਊਗਾ, ਪਿੰਡ ਵਿਰਕਾਂ ਦਾ ਸਰਪੰਚ। ਇਹ ਹੀ ਹੋਊਗਾ ਮੇਰੀ ਮੌਤ ਦਾ ਜ਼ਿੰਮੇਵਾਰ। ਮੈਂ ਇਸ ਬਹੁਤ ਤੰਗ ਪਰੇਸ਼ਾਨ ਹੈ ਪੰਚਾਇਤ ਤੋਂ। ਮੈਂ ਪੰਦਰਾਂ ਸਾਲ ਪਹਿਲਾਂ ਪੰਚਾਇਤ ਦੀ ਚੌਕੀਦਾਰੀ ਕੀਤੀ, ਕਦੀ ਮੇਰੇ 'ਤੇ ਕਿਸੇ ਨੇ ਕਲੇਮ ਨਹੀਂ ਕੀਤਾ, ਬਹੁਤ ਇਮਾਨਦਾਰੀ ਨਾਲ ਕੰਮ ਕੀਤਾ, ਪਰ ਹੁਣ ਮੇਰੇ ਤੋਂ ਬੱਸ ਹੈ ਮੇਰੀ, ਬੱਸ ਹੈ ਮੇਰੀ।
ਇਸ ਵੀਡੀਓ ਸੰਬੰਧੀ ਪਿੰਡ ਵਿਰਕ ਦੇ ਸਰਪੰਚ ਸੁਮੀਤ ਬਸਰਾ ਅਤੇ ਪੰਚਾਇਤ ਨੇ ਇਕੱਠੇ ਹੋ ਕੇ ਪੱਤਰਕਾਰਾਂ ਨੂੰ ਦੱਸਿਆ ਕਿ ਮੰਗਾਰਾਮ ਪੁੱਤਰ ਲਛਮਣ ਦਾਸ ਵਾਸੀ ਪਿੰਡ ਵਿਰਕ ਪਾਣੀ ਦੀ ਟੈਂਕੀ ਤੇ ਸੰਨ ਦੋ ਹਜ਼ਾਰ ਤੇਰਾਂ ਤੋਂ ਮੋਟਰ ਆਪਰੇਟਰ, ਬਿੱਲ ਕਲੈਕਟਰ ਤੇ ਲੇਖਾਕਾਰ ਦੀ ਜ਼ਿੰਮੇਵਾਰੀ ਨਿਭਾਉਂਦਾ ਆ ਰਿਹਾ ਹੈ। ਜਦੋਂ ਬਾਰਾਂ ਸਾਲ ਦਾ ਹਿਸਾਬ ਪੁੱਛਿਆ ਤਾਂ ਇਸਨੇ ਧਮਕੀਆਂ ਦੇਣੀਆਂ ਸ਼ੁਰੂ ਕਰ ਦਿੱਤੀਆਂ। ਪੰਚਾਇਤ ਨੇ ਦੱਸਿਆ ਕਿ ਕੈਸ਼ ਬੁੱਕ ਵਿੱਚ ਸਤਵੰਜਾ ਹਜ਼ਾਰ ਅੱਠ ਸੌ ਸੱਠ ਰੁਪਏ ਦਾ ਫਰਕ ਹੈ, ਦੋ ਰਸੀਦ ਬੁੱਕ ਗਾਇਬ ਹਨ, ਕਰੀਬ ਦੋ ਸੌ ਨਵੇਂ ਕਨੈਕਸ਼ਨਾਂ ਦੇ ਲਏ ਪੈਸਿਆਂ ਦੀ ਕੋਈ ਰਸੀਦ ਨਹੀਂ ਹੈ। ਬਿਜਲੀ ਦੇ ਬਿੱਲਾਂ ਦਾ ਦੋ ਲੱਖ ਇਕਾਨਵੇਂ ਹਜ਼ਾਰ ਰੁਪਏ ਖਰਚ ਪਾਇਆ ਗਿਆ ਹੈ, ਪਰ ਮਹਿਕਮੇ ਦੀ ਕੋਈ ਰਸੀਦ ਨਹੀਂ ਹੈ। ਘਰਾਂ ਵਿੱਚੋਂ ਜੋ ਕਾਪੀਆਂ ਇਕੱਠੀਆਂ ਕੀਤੀਆਂ ਗਈਆਂ ਹਨ, ਨੱਬੇ ਹਜ਼ਾਰ ਰੁਪਏ ਘਪਲਾ ਹੈ, ਜਿਸ ਦੀ ਕੁੱਲ ਰਕਮ ਸਾਢੇ ਤੇਰਾਂ ਲੱਖ ਰੁਪਏ ਬਣਦੀ ਹੈ। ਪੰਚਾਇਤ ਨੇ ਕਿਹਾ ਕਿ ਕਦੇ ਵੀ ਇਹ ਹਿਸਾਬ ਬੈਠ ਕੇ ਕੀਤਾ ਜਾ ਸਕਦਾ ਹੈ। ਇਸ ਮੌਕੇ ਬਿੰਦਰ ਕੌਰ ਪੰਚ, ਕਾਂਤਾ ਪੰਚ, ਬਲਜੀਤ ਕੌਰ ਪੰਚ, ਨਿਰਮਲ ਕੌਰ ਪੰਚ, ਅਮਰਜੀਤ ਕੌਰ ਪੰਚ, ਪ੍ਰੇਮ ਲਾਲ ਪੰਚ, ਲੱਕੀ ਭਾਖੜੀ ਪੰਚ, ਹਰਜੀਤ ਸਿੰਘ ਪੰਚ, ਸੁਖਪ੍ਰੀਤ ਸਿੰਘ ਪੀਤਾ ਪੰਚ, ਪਤਵੰਤੇ ਸੱਜਣ ਅਸ਼ੋਕ ਵੰਗੜ ਅਤੇ ਰਣਜੀਤ ਚੁੰਬਰ ਹਾਜ਼ਰ ਸਨ।
ਇਹਦੇ ਵਿੱਚ ਗੁੜਾ ਜੀ ਇੱਦਾਂ ਸੀਗਾ ਕਿ ਇਸ ਜਿਹੜਾ ਇਹ ਸ਼ਖਸ ਆ ਮੰਗਾ, ਜਿਹਨੇ ਲਾਈਨ 'ਤੇ ਜਾ ਕੇ ਇੱਕ ਵੀਡੀਓ ਬਣਾਈ ਆ ਔਰ ਕਿਹਾ ਕਿ ਸਰਪੰਚ ਮੈਨੂੰ ਬਹੁਤ ਪਰੇਸ਼ਾਨ ਕਰ ਰਿਹਾ ਔਰ ਮੈਨੂੰ ਸਾਰੀ ਪੰਚਾਇਤ ਨੇ ਬੜਾ ਪ੍ਰੈਸ਼ਰ ਪਾਇਆ ਹੋਇਆ। ਇਹ ਬੰਦਾ ਤਕਰੀਬਨ ਇਹਨੇ ਦਸ ਤੋਂ ਬਾਰਾਂ ਸਾਲ ਜਿਹੜੀ ਪਿੰਡ ਦੀ ਸਰਕਾਰੀ ਟੂਟੀਆਂ ਵਾਲੀ ਟੈਂਕੀ ਦਾ ਆਪਰੇਟਰ ਰਿਹਾ ਹੈ ਔਰ ਇਹਦੇ ਕੋਲ ਸਾਰਾ ਹਿਸਾਬ ਵੀ ਇਹਦੇ ਕੋਲ ਰਿਹਾ। ਇਹਨੇ ਅਸ਼ਟਾਮ ਦੇ ਉੱਤੇ ਲਿਖ ਕੇ ਦਿੱਤਾ ਵੀ ਜੇ ਕੋਈ ਵੀ ਫਰਕ ਹੋਊਗਾ ਤਾਂ ਮੈਂ ਉਹਦਾ ਜ਼ਿੰਮੇਵਾਰ ਹੋਊਂਗਾ। ਹੁਣ ਜਦੋਂ ਨਵੀਂ ਪੰਚਾਇਤ ਚੁਣੀ ਗਈ ਆ, ਅਸੀਂ ਸਾਰਾ ਰਿਕਾਰਡ ਚੈੱਕ ਕੀਤਾ ਤਾਂ ਇਸ ਇਹਦੇ ਰਿਕਾਰਡ ਦੇ ਵਿੱਚ ਬਹੁਤ ਸਾਰੀ ਗੜਬੜ ਆ। ਜਿਹੜੀਆਂ ਰਸੀਦਾਂ ਗਲਤ ਕੱਟੀਆਂ ਗਈਆਂ ਜਾਂ ਖਾਲੀ ਛੱਡੀਆਂ ਗਈਆਂ ਰਸੀਦਾਂ, ਦੋ ਰਸੀਦ ਬੁੱਕਾਂ ਜਿਹੜੀਆਂ ਗਾਇਬ ਆ। ਤਾਂ ਜਦੋਂ ਇਹਨੂੰ ਪੁੱਛੀਦਾ ਉਸੇ ਵੇਲੇ ਕਹਿ ਦਿੰਦਾ ਕਿ ਮੇਰੀ ਸਿਹਤ ਖਰਾਬ ਹੋ ਗਈ ਜਾਂ ਮੇਰਾ ਮੈਨੂੰ ਤਾਂ ਮੇਰੀ ਧੜਕਣ ਵੱਧ ਗਈ ਵੱਧ ਗਈ ਆ। ਅੱਗੇ ਵੀ ਪਿਛਲੇ ਪਿਛਲੀ ਪੰਚਾਇਤ ਦੇ ਵਿੱਚ ਵੀ ਇਹਨੂੰ ਪੁੱਛਿਆ, ਉਦੋਂ ਵੀ ਇਹਨੇ ਇਹ ਕਿਹਾ ਕਿ ਮੈਂ ਟੈਂਕੀ ਦੇ ਉੱਤੇ ਚੜ੍ਹ ਕੇ ਆਤਮ ਹੱਤਿਆ ਕਰ ਲੈਣੀ ਆ। ਅਤੇ ਹੁਣ ਵੀ ਜਦੋਂ ਇਹਨੂੰ ਪੁੱਛੀਦਾ ਤਾਂ ਇਹ ਇਹੋ ਜਿਹੀਆਂ ਹਰਕਤਾਂ ਕਰਦਾ। ਦੇਖੋ, ਸਾਡੀ ਇਹਦੇ ਨਾਲ ਕੋਈ ਨਿੱਜੀ ਰੰਜਿਸ਼ ਨਹੀਂ ਹੈਗੀ, ਮੇਰੀ ਕੋਈ ਪਰਸਨਲ ਰੰਜਿਸ਼ ਨਹੀਂ ਹੈਗੀ। ਮੈਂ ਐਜ਼ ਅ ਸਰਪੰਚ ਮੈਂ ਹੱਕਦਾਰ ਹਾਂ ਕਿ ਮੈਂ ਜਿਹੜਾ ਰਿਕਾਰਡ ਆ, ਕਿਉਂਕਿ ਪੰਜਾਂ ਸਾਲਾਂ ਬਾਅਦ ਮੇਰੇ ਕੋਲੋਂ ਵੀ ਇਹ ਹਿਸਾਬ ਮੰਗਿਆ ਜਾਣਾ, ਅਤੇ ਮੈਂ ਇਹ ਰਿਕਾਰਡ ਦੇ ਹਿਸਾਬ ਨਾਲ ਜਦੋਂ ਚੈੱਕ ਕਰਦਾ ਤਾਂ ਇਹਦੇ ਪੈਸੇ ਜਿਹੜੇ ਕਾਫੀ ਨਿਕਲਦੇ ਆ ਪੰਚਾਇਤ ਵੱਲ, ਦੋ ਤੋਂ ਢਾਈ ਲੱਖ ਰੁਪਈਆ ਮੋਟਾ ਮੋਟਾ ਹਿਸਾਬ ਜਿੰਨਾ ਕੁ ਹੁਣ ਮੈਂ ਹੁਣ ਤੱਕ ਮੈਂ ਚੈੱਕ ਕੀਤਾ, ਹਾਲੇ ਬਹੁਤ ਸਾਰਾ ਰਿਕਾਰਡ ਚੈੱਕ ਕਰਨ ਵਾਲਾ ਰਹਿੰਦਾ। ਅਤੇ ਉਹੀ ਪੈਸਿਆਂ ਦੀ ਇਹ ਤੋਂ ਮੰਗ ਕਰਦੇ ਸੀਗੇ ਤਾਂ ਇਹਨੇ ਉਲਟਾ ਪੰਚਾਇਤ ਦੇ ਉੱਤੇ ਇਲਜ਼ਾਮ ਲਾਉਣੇ ਸ਼ੁਰੂ ਕਰ ਦਿੱਤੇ ਕਿ ਮੈਨੂੰ ਪ੍ਰੈਸ਼ਰਾਈਜ਼ ਕਰਦੇ ਆ ਔਰ ਮੈਂ ਆਤਮ ਹੱਤਿਆ ਕਰ ਲੈਣੀ। ਕੱਲ੍ਹ ਨੂੰ ਇਹ ਬੰਦਾ ਕੋਈ ਵੀ ਇਹੋ ਜਿਹੀ ਹਰਕਤ ਕਰਦਾ, ਉਹਦਾ ਜ਼ਿੰਮੇਵਾਰ ਇਹ ਖੁਦ ਹੋਵੇਗਾ। ਇਹਦੇ ਵਿੱਚ ਪੰਚਾਇਤ ਦਾ ਜਾਂ ਸਰਪੰਚ ਦਾ ਜਾਂ ਕਿਸੇ ਵੀ ਮੈਂਬਰ ਦਾ ਕੋਈ ਵੀ ਇਹਦੇ ਵਿੱਚ ਇਹਨੂੰ ਪਰੇਸ਼ਾਨ ਨਹੀਂ ਕਰ ਰਿਹਾ, ਕੁਛ ਨਹੀਂ ਕਰ ਰਿਹਾ। ਅਸੀਂ ਸਿਰਫ ਤੇ ਸਿਰਫ ਇਹ ਤੋਂ ਹਿਸਾਬ ਮੰਗ ਰਹੇ ਹਾਂ ਔਰ ਉਹ ਹਿਸਾਬ ਇਹ ਦੇ ਦੇਵੇ, ਨਹੀਂ ਤਾਂ ਫਿਰ ਮੈਂ ਵਿਭਾਗ ਦੇ ਕੋਲੋਂ ਵਿਭਾਗੀ ਕਾਰਵਾਈ ਕਰਵਾ ਕੇ ਵਿਭਾਗ ਆਪਣੇ ਆਪ ਜਿਹੜਾ ਹਿਸਾਬ ਜਿਹੜਾ ਲੈ ਲਏਗਾ। ਪਿਛਲੀ ਪੰਚਾਇਤ ਦੇ ਦੌਰਾਨ ਜਦੋਂ ਮੈਂ ਰਿਕਾਰਡ ਦੇ ਵਿੱਚ ਚੈੱਕ ਕੀਤਾ ਜੀ, ਇਹਨਾਂ ਦਾ ਜਿਹੜਾ ਕਾਰਵਾਈ ਰਜਿਸਟਰ ਆ ਉਹਦੇ ਵਿੱਚ ਕੋਈ ਵੀ ਮਤਾ ਹੈ ਨਹੀਂਗਾ। ਜੇ ਮਤਾ ਪਾਇਆ ਹੋਇਆ ਤਾਂ ਸਿਰਫ ਤੇ ਸਿਰਫ ਇੱਕ ਫਰਜ਼ੀ ਨਾਮ ਭਰੇ ਹੋਏ ਆ, ਕਿਸੇ ਦੇ ਵੀ ਦਸਤਖਤ ਹੈ ਨਹੀਂ, ਸਿਰਫ ਇਹ ਮੰਗਾ ਹੀ ਆ। ਇਹ ਹੋਲੀ ਸੋਲੀ ਇੰਚਾਰਜ ਸੀਗਾ, ਇਹਨੇ ਪਤਾ ਨਹੀਂ ਤਾਂ ਸਾਈਨ ਜਾਲੀ ਕੀਤੇ ਹੋਏ ਆ, ਪਰ ਜਿੰਨੇ ਵੀ ਮੈਂਬਰਾਂ ਦੇ ਨਾਮ ਲਿਖੇ ਆ, ਉਹ ਜਦੋਂ ਉਹਨਾਂ ਤੋਂ ਪੁੱਛਗਿੱਛ ਅਸੀਂ ਕੀਤੀ ਤਾਂ ਉਹ ਕਹਿੰਦੇ ਵੀ ਸਾਨੂੰ ਇਸ ਬਾਰੇ ਕੋਈ ਜਾਣਕਾਰੀ ਨਹੀਂ ਹੈਗੀ। ਜਿਹੜੀ ਪਿਛਲੀ ਪੰਚਾਇਤ ਦੇ ਵਿੱਚ ਇਹਨਾਂ ਨੇ ਜਿਹੜੀ ਸੈਨੀਟੇਸ਼ਨ ਦੀ ਕਮੇਟੀ ਬਣਾਈ ਸੀ, ਉਹਦੇ ਵਿੱਚ ਚੇਅਰਮੈਨ ਜਿਹੜਾ ਸਰਪੰਚ ਹੁੰਦਾ, ਸਰਪੰਚ ਦਰਸ਼ਨਾ ਕੁਮਾਰੀ ਸੀ, ਅਤੇ ਉਹਦੇ ਵਿੱਚ ਜਿਹੜੇ ਸਕੱਤਰ ਆ ਸਾਡੇ ਸਾਬਕਾ ਮੈਂਬਰ ਪੰਚਾਇਤ ਕੁਲਵੀਰ ਸਿੰਘ ਜੀ ਸੀਗੇ, ਪਰ ਉਹਨਾਂ ਦੇ ਸਾਈਨ ਕਿਤੇ ਵੀ ਹੈ ਨਹੀਂ ਗੇ ਰਜਿਸਟਰ ਦੇ ਵਿੱਚ, ਸਿਰਫ ਉਹਨਾਂ ਦਾ ਨਾਮ ਪਾਇਆ ਹੋਇਆ ਆ। ਜਾਂ ਤਾਂ ਇਹਨਾਂ ਨੇ ਜਾਲੀ ਸਾਈਨ ਕੀਤੇ ਹੋਏ ਆ, ਮੈਨੂੰ ਨਹੀਂ ਪਤਾ ਇਹਨਾਂ ਨੇ ਕਿਸ ਤਰ੍ਹਾਂ ਪੇਮੈਂਟਾਂ ਖਾਤੇ ਦੇ ਵਿੱਚੋਂ ਕਢਵਾਈਆਂ ਹੋਈਆਂ। ਔਰ ਪਿਛਲੇ ਪੰਜਾਂ ਸਾਲਾਂ ਦੇ ਦੌਰਾਨ ਇਹਨਾਂ ਨੇ ਕੋਈ ਵੀ ਪੇਮੈਂਟ ਜਿਹੜੀ ਪਿੰਡ ਦੇ ਵਿੱਚੋਂ ਇਕੱਠੀ ਕਰਕੇ ਸੈਨੀਟੇਸ਼ਨ ਦੇ ਖਾਤੇ ਵਿੱਚ ਜਮ੍ਹਾਂ ਨਹੀਂ ਕਰਵਾਈ। ਔਰ ਜਦੋਂ ਮੈਂ ਪਿਛਲੀ ਸਰਪੰਚ ਨੂੰ ਪੁੱਛਿਆ ਤਾਂ ਉਹ ਉਹਦੇ ਮੁੰਡੇ ਦਾ ਇਹ ਜਵਾਬ ਸੀਗਾ ਕਿ ਸਾਡੇ ਕੋਲ ਇੰਨਾ ਟਾਈਮ ਨਹੀਂ ਸੀ ਹੁੰਦਾ ਕਿ ਅਸੀਂ ਬੈਂਕ 'ਚ ਜਾ ਕੇ ਪੈਸੇ ਜਮ੍ਹਾਂ ਕਰਵਾਈਏ। ਆ ਲਾਸਟ ਦੇ ਵਿੱਚ ਸਤਵੰਜਾ ਹਜ਼ਾਰ ਅੱਠ ਸੌ ਸੱਠ ਰੁਪਏ ਹੱਲੇ ਵੀ ਉਹਨਾਂ ਵੱਲ ਨਿਕਲਦੇ ਆ, ਤਾਂ ਉਹਦਾ ਜਵਾਬ ਇਹ ਸੀ, ਕਹਿੰਦਾ ਇੰਨੇ ਕੁ ਖਾ ਖੂ ਹੋ ਜਾਂਦੇ, ਕੋਈ ਗੱਲ ਨਹੀਂ, ਉਹਦਾ ਇਹ ਜਵਾਬ ਸੀਗਾ।
ਅਸੀਂ ਆਰ ਟੀ ਆਈ ਪਾਈ ਸੀ ਦੋ ਵਾਰੀ, ਦੋ ਹੀ ਵਾਰੀ ਇਹਨਾਂ ਨੇ ਕੋਈ ਵੀ ਜਵਾਬ ਨਹੀਂ ਬਣਾ ਕੇ ਭੇਜਿਆ।
ਹੂੰ
ਅਸੀਂ ਇਹ ਕੋਈ ਪੁੱਛਦੇ ਰਹੇ ਹਾਂ, ਖੁਦ ਪੁੱਛਿਆ, ਮੈਂ ਆਪਣੇ ਵੱਲੋਂ ਵੀ ਆਰ ਟੀ ਆਈ ਪਾਈ ਸੀ ਕਿ ਸਾਨੂੰ ਦੱਸਿਆ ਜਾਵੇ ਕਿ ਪਿੰਡ ਦੇ ਵਿੱਚ ਕਿੰਨੇ ਕਨੈਕਸ਼ਨ ਪਾਣੀ ਦੇ ਚੱਲਦੇ ਪਏ ਆ, ਤਾਂ ਇਹਨਾਂ ਨੇ ਕੋਈ ਵੀ ਉਹਦਾ ਜਵਾਬ ਨਹੀਂ ਬਣਾ ਕੇ ਭੇਜਿਆ ਔਰ ਮਹਿਕਮੇ ਨੂੰ ਇਹੀ ਬਿਨਾਂ ਜਵਾਬ ਦਿੱਤੇ ਤੋਂ ਹੀ ਇੱਦਾਂ ਟਾਈਮ ਟਪਾਉਂਦੇ ਰਹੇ ਆ।
ਹੂੰ
ਹੁਣ ਜਦੋਂ ਅਸੀਂ ਪੁਰਾਣੀਆਂ ਕਾਪੀਆਂ ਸਾਰੀਆਂ ਇਕੱਠੀਆਂ ਕਰਕੇ ਨਵੀਆਂ ਕਾਪੀਆਂ ਘਰਾਂ ਦੇ ਵਿੱਚ ਦੇ ਰਹੇ ਹਾਂ, ਤਾਂ ਉਸ ਵੇਲੇ ਸਾਨੂੰ ਪਤਾ ਲੱਗ ਰਿਹਾ ਕਿ ਜਿਹੜਾ ਕਸਟਮਰ ਆ, ਜਿਹੜਾ ਜਿਹਦੇ ਘਰ ਟੂਟੀ ਲੱਗੀ ਹੋਈ ਆ, ਉਹਦੇ ਕੋਲ ਜਿਹੜੀ ਰਸੀਦ ਆ ਉਹਦੇ ਉੱਤੇ ਸੱਤ ਸੌ ਰੁਪਈਆ ਲਿਖਿਆ ਹੋਇਆ ਆ, ਪਰ ਜਿਹੜੀ ਸਾਡੇ ਰਿਕਾਰਡ ਦੇ ਵਿੱਚ ਸੇਮ ਨੰਬਰ ਵਾਲੀ ਰਸੀਦ ਬੋਲਦੀ ਆ ਉਹਦੇ ਉੱਤੇ ਸੱਤਰ ਰੁਪਈਏ ਭਰੇ ਹੋਏ ਆ, ਤੇ ਜਿਹੜੇ ਵਿਚਲੇ ਪੈਸੇ ਆ ਉਹ ਪਤਾ ਨਹੀਂ ਕੌਣ ਖਾ ਗਿਆ।
ਹੂੰ
ਇਹੀ ਸਵਾਲ ਹੈ ਜੀ। ਲਗਭਗ ਜੇ ਮਹਿਕਮੇ ਦੇ ਹਿਸਾਬ ਨਾਲ ਦੇਖੀਏ ਤਾਂ ਜੀ ਮਹਿਕਮਾ ਜਿਹੜਾ ਇੱਕ ਜਿਹੜੀ ਰਸੀਦ ਦਾ ਪੰਜ ਹਜ਼ਾਰ ਰੁਪਈਆ ਚਾਰਜ ਕਰਦਾ। ਔਰ ਮੈਂ ਇਹ ਸੋਚਿਆ ਇਨਸਾਨੀਅਤ ਦੇ ਨਾਤੇ ਕਿ ਜੇ ਤੂੰ ਜਿਹੜਾ ਤੇਰਾ ਹਿਸਾਬ ਗਲਤ ਆ, ਜੇ ਪੈਸੇ ਤੂੰ ਜਮ੍ਹਾਂ ਕਰਵਾ ਦੇਵੇਂ ਤਾਂ ਤੇਰੇ ਅਸੀਂ ਤੈਨੂੰ ਕਿਸੇ ਨੇ ਕੁਛ ਵੀ ਨਹੀਂ ਕਹਿੰਦਾ, ਨਾ ਤੇ ਤੂੰ ਹਿਸਾਬ ਪੁੱਛਣਾ। ਪਰ ਇਹ ਮੰਨਿਆ ਵੀ ਮੇਰੇ ਕੋਲ ਕਿ ਮੈਂ ਪੈਸੇ ਜਮ੍ਹਾਂ ਕਰਵਾਵਾਂਗਾ, ਪਰ ਜਦੋਂ ਜਮ੍ਹਾਂ ਕਰਵਾਉਣ ਦੀ ਵਾਰੀ ਆਉਂਦੀ ਆ ਜਾਂ ਇਹਨੂੰ ਪੁੱਛਿਆ ਜਾਂਦਾ, ਫਿਰ ਇਹ ਇਹੋ ਜਿਹੀਆਂ ਹਰਕਤਾਂ ਕਰਦਾ।
ਹੂੰ ਹੂੰ
ਇਹਦੇ ਲਈ ਮੈਂ ਇਹੀ ਕਹਿਣਾ ਚਾਹਾਂਗਾ, ਦੇਖੋ ਇਹ ਪੰਜਾਂ ਸਾਲਾਂ ਬਾਅਦ ਕਿਉਂਕਿ ਮੈਂ ਵੀ ਜਵਾਬਦੇਹ ਹਾਂ ਔਰ ਮੈਨੂੰ ਇਸ ਕਰਕੇ ਟੈਨਸ਼ਨ ਹੈ ਕਿ ਜੇ ਮੈਂ ਹਿਸਾਬ ਨਹੀਂ ਕਲੀਅਰ ਕਰਵਾਉਂਦਾ, ਪਿੰਡ ਦੇ ਲੋਕਾਂ ਨੇ ਵੋਟਾਂ ਪਾ ਕੇ ਮੈਨੂੰ ਚੁਣਿਆ ਔਰ ਉਹਦੇ ਵਿੱਚ ਫਿਰ ਮੈਂ ਵੀ ਦੋਸ਼ੀ ਹਾਂ। ਜੇ ਮੈਂ ਹਿਸਾਬ ਹੀ ਨਹੀਂ ਲੈ ਸਕਿਆ ਜਾਂ ਮੈਂ ਹਿਸਾਬ ਨਹੀਂ ਚੈੱਕ ਕਰਦਾ, ਤਾਂ ਮੈਂ ਉਹਨੂੰ ਇਹੀ ਕਹਿੰਦਾ ਸੀਗਾ ਵੀ ਤੂੰ ਪੈਸੇ ਇਹ ਦੇ ਦੇ, ਪਰ ਜਦੋਂ ਉਹ ਨਹੀਂ ਦੇ ਰਿਹਾ ਤਾਂ ਉਲਟਾ ਆਪਾਂ ਨੂੰ ਆਤਮ ਹੱਤਿਆ ਦੀਆਂ ਧਮਕੀਆਂ ਦੇ ਰਿਹਾ, ਤਾਂ ਉਹਦੇ ਵਿੱਚ ਉਹਦੀ ਬਹੁਤ ਵੱਡੀ ਗਲਤੀ ਆ। ਇਸ ਗੱਲ ਨੂੰ ਬੈਠ ਕੇ ਵੀ ਨਿਬੇੜਿਆ ਜਾ ਸਕਦਾ ਜਾਂ ਕਿਸੇ ਵੀ ਸਾਡੇ ਮੈਂਬਰ ਕੋਲ ਆ ਜਾਂਦਾ। ਜੇ ਮੇਰੇ ਨਾਲ ਨਹੀਂ ਸੀ ਗੱਲ ਕਰਨੀ, ਕਿਸੇ ਵੀ ਮੈਂਬਰ ਦੇ ਨਾਲ ਆ ਕੇ ਗੱਲ ਕਰ ਲੈਂਦਾ, ਆਪਾਂ ਬੈਠ ਕੇ ਗੱਲ ਕਰ ਲੈਂਦੇ। ਪਰ ਇਹੋ ਜਿਹੀਆਂ ਹਰਕਤਾਂ ਕਰਕੇ ਉਹ ਸਾਨੂੰ ਉਲਟਾ ਪੰਚਾਇਤ 'ਤੇ ਰੋਹਬ ਪਾ ਰਿਹਾ ਕਿ ਜੇ ਮੈਂ ਪੈਸੇ ਨਹੀਂ ਹਿਸਾਬ ਦਿੱਤਾ ਤਾਂ ਮੈਂ ਕੋਈ ਵੀ ਦੋਸ਼ੀ ਨਹੀਂ ਆ, ਮੈਂ ਕੋਈ ਵੀ ਪੈਸਾ ਦੇਣਾ ਨਹੀਂ ਹੈਗਾ ਕਿਸੇ ਦਾ ਵੀ। ਤਾਂ ਉਹਦੇ ਵਿੱਚ ਜੇ ਕੱਲ੍ਹ ਨੂੰ ਕੋਈ ਵੀ ਗਲਤ ਹਰਕਤ ਕਰਦਾ, ਉਹਦੇ ਲਈ ਸਾਰੀ ਪੰਚਾਇਤ ਬੈਠੀ ਆ, ਸਾਡੇ ਨਗਰ ਨਿਵਾਸੀ ਵੀ ਬੈਠੇ ਆ, ਉਹ ਬੰਦਾ ਖੁਦ ਜ਼ਿੰਮੇਵਾਰ ਹੋਵੇਗਾ ਉਸ ਚੀਜ਼ ਦਾ, ਕਿਉਂਕਿ ਅਸੀਂ ਉਹਦੇ 'ਤੇ ਕੋਈ ਪਰਸਨਲ ਉਹਦੇ ਨਾਲ ਰੰਜਿਸ਼ ਨਹੀਂ ਰੱਖਦੇ। ਅਸੀਂ ਸਿਰਫ ਜੋ ਸਰਕਾਰੀ ਪੈਸਾ ਆ ਸੈਨੀਟੇਸ਼ਨ ਵਿਭਾਗ ਦਾ, ਅਸੀਂ ਉਹਨੂੰ ਉਹ ਜਮ੍ਹਾਂ ਕਰਵਾਉਣ ਲਈ ਕਹਿੰਦੇ ਆ। ਇਸ ਤੋਂ ਜ਼ਿਆਦਾ ਅਸੀਂ ਉਹਨੂੰ ਕੋਈ ਵੀ ਪ੍ਰੈਸ਼ਰ ਨਹੀਂ ਪਾਇਆ, ਕੋਈ ਉਹਦੇ ਨਾਲ ਧੱਕਾ ਨਹੀਂ ਕੀਤਾ। ਹਾਂਜੀ ਬਿਲਕੁਲ ਜੀ, ਅਸੀਂ ਉਹਨੂੰ ਕਿਹਾ, ਪਹਿਲਾਂ ਵੀ ਕਿਹਾ, ਸਾਡੇ ਪੰਚ ਸਾਹਿਬ ਬੈਠੇ ਆ ਰਾਜਾ ਜੀ, ਇਹਨਾਂ ਨੇ ਵੀ ਕਿਹਾ ਵੀ ਆਪਾਂ ਬੈਠ ਕੇ ਗੱਲ ਨਿਬੇੜ ਲਵਾਂਗੇ, ਪਰ ਉਹਦੇ ਬਾਵਜੂਦ ਵੀ ਉਹਨੇ ਇਹੋ ਜਿਹੀ ਹਰਕਤ ਕੀਤੀ ਹੈ, ਜਾ ਕੇ ਲਾਈਨ ਦੇ ਉੱਤੇ ਵੀਡੀਓ ਪਾਤੀ ਔਰ ਉਹਦੀ ਜਿਹੜੀ ਗੱਲਾਂ ਕਰ ਰਿਹਾ ਉਹਦੇ ਵਿੱਚ ਕੋਈ ਵੀ ਸੱਚਾਈ ਨਹੀਂ ਸੀਗੀ। ਤੁਸੀਂ ਇਹ ਗੱਲ ਜਿਹੜੀ ਆ ਸਾਡੇ ਸੈਕਟਰੀ ਆ ਧਰਮਪਾਲ ਜੀ ਬੀਡੀਪੀ ਆਫਿਸ ਦੇ ਵਿੱਚ ਬਹਿੰਦੇ ਆ ਫਲੋਰ, ਉਹਨਾਂ ਨੂੰ ਵੀ ਪੁੱਛ ਸਕਦੇ ਆ। ਇਹ ਕਹਿੰਦਾ ਵੀ ਇਕਤਾਲੀ ਹਜ਼ਾਰ ਰੁਪਈਆ ਜਿਹੜਾ ਮੇਰਾ ਖਾ ਗਿਆ ਸਰਪੰਚ ਨੇ ਕਢਾ ਲਿਆ, ਉਹ ਜਦ ਕਿ ਉਹ ਖਾਤੇ ਵਿੱਚੋਂ ਪੈਸੇ ਨਿਕਲੇ ਹੀ ਨਹੀਂ ਹੈਗੇ। ਜਦੋਂ ਤੁਸੀਂ ਵੀ ਜਾਣਦੇ ਆ ਜੇ ਕਿਸੇ ਦੀ ਸੈਲਰੀ ਆਪਾਂ ਦੇਣੀ ਆ, ਉਹਦਾ ਚੈੱਕ ਜਿਹੜਾ ਉਸ ਬੰਦੇ ਦੇ ਨਾਲ ਕੱਟਿਆ ਜਾਊਗਾ, ਮੈਂ ਕਿੱਦਾਂ ਪੈਸੇ ਕਢਾ ਸਕਦਾ ਜੀ ਉਹ? ਠੀਕ ਹੈ।
ਜੀ ਹੁਣ ਕੀ?
ਔਰ ਉਸ ਦੇ ਨਾਲ ਹੀ ਇੱਕ ਹੋਰ ਮੈਂ ਬੇਨਤੀ ਆ, ਦੇਖੋ ਜਿਹੜੇ ਐਨ ਆਰ ਆਈ ਆ, ਇਹ ਪਿੰਡ ਦੀ ਜਿਹੜੀ ਰੀੜ੍ਹ ਦੀ ਹੱਡੀ ਹੁੰਦੇ ਆ। ਜਿਹੜੇ ਐਨ ਆਰ ਆਈ ਵੀਰ ਆ, ਉਹਨਾਂ ਨੂੰ ਮੈਂ ਇਹੀ ਬੇਨਤੀ ਕਰਦਾ, ਸਾਡੇ ਇੱਥੇ ਹੈਗੇ ਆ, ਉਹਨਾਂ ਨੇ ਛੱਪੜ ਦਾ ਕੰਮ ਕਰਵਾਇਆ ਅੱਗੇ ਹੋ ਕੇ, ਅਸੀਂ ਉਹਨਾਂ ਦਾ ਬਹੁਤ ਵਾਰੀ ਧੰਨਵਾਦ ਵੀ ਕੀਤਾ ਔਰ ਚੰਗਾ ਕੀਤਾ, ਰਣਜੀਤ ਸਿੰਘ ਰਾਣਾ ਜੀ।
ਉਹ ਇਹਦੇ ਨਾਲ ਅਟੈਚ ਹੈਗੇ ਆ ਇਸ ਮੰਗੇ ਦੇ ਨਾਲ, ਤੇ ਇਹ ਉਹਨਾਂ ਨੂੰ ਹਰ ਵੇਲੇ ਮਿਸਗਾਈਡ ਕਰਕੇ ਗਲਤ ਗੱਲਾਂ ਦੱਸ ਕੇ ਪਿੰਡ ਦੇ ਵਿੱਚੋਂ ਤੇ ਉਹਨਾਂ ਨੂੰ ਭੜਕਾ ਦਿੰਦਾ। ਔਰ ਉਹਨਾਂ ਦੀ ਗਲਤੀ ਇਹ ਹੈਗੀ ਆ, ਉਹ ਬਿਨਾਂ ਕਿਸੇ ਗੱਲ ਤੋਂ ਵੈਰੀਫਾਈ ਕੀਤੇ ਚੱਕ ਕੇ ਵੀਡੀਓ ਬਣਾ ਕੇ ਅਕਸਰ ਸੋਸ਼ਲ ਮੀਡੀਆ ਤੇ ਪਾ ਦਿੰਦੇ ਆ। ਉਸ ਦਿਨ ਵੀ ਉਹਨਾਂ ਨੇ ਪਹਿਲਾਂ ਇਹਨੇ ਲਾਈਨ ਦੇ ਉੱਤੇ ਜਾ ਕੇ ਵੀਡੀਓ ਬਣਾ ਲਈ, ਉਸ ਤੋਂ ਬਾਅਦ ਉਹਨਾਂ ਨੇ ਬਿਨਾਂ ਕਿਸੇ ਸੱਚਾਈ ਨੂੰ ਜਾਣੇ ਉਹਨਾਂ ਨੇ ਵੀ ਇੱਕ ਵੀਡੀਓ ਬਣਾ ਕੇ ਨੈਟ ਦੇ ਉੱਤੇ ਪਾਤੀ। ਮੈਂ ਆਪ- ਆਪਣੀ ਵੀਡੀਓ ਦੇ ਮਾਧਿਅਮ ਰਾਹੀਂ ਮੈਂ ਰਣਜੀਤ ਸਿੰਘ ਰਾਣਾ ਜੀ ਨੂੰ ਵੀ ਕਹਿਣਾ ਚਾਹੁੰਦਾ ਕਿ ਇੱਕ ਪਾਸੇ ਦਾ ਤੁਸੀਂ ਇਹ ਗੱਲ ਕਰਦੇ ਆ ਕਿ ਚਾਲੀ ਸਾਲ ਦਾ ਜਿਹੜਾ ਪਿਛਲੀਆਂ ਪੰਚਾਇਤਾਂ ਤੋਂ ਹਿਸਾਬ ਲਓ, ਜਦੋਂ ਮੈਂ ਹਿਸਾਬ ਲੈਣ ਦੀ ਕੋਸ਼ਿਸ਼ ਕਰਦਾ ਤਾਂ ਬੰਦੇ ਜਦੋਂ ਲਾਈਨਾਂ ਤੇ ਜਾ ਕੇ ਇਹੋ ਜਿਹੀਆਂ ਵੀਡੀਓ ਬਣਾ ਕੇ ਹਰਕਤਾਂ ਕਰਦੇ ਆ ਤਾਂ ਤੁਸੀਂ ਉਲਟਾ ਗਲਤ ਬੰਦੇ ਦਾ ਸਾਥ ਦੇ ਰਹੇ ਹੋ। ਤੁਹਾਡਾ ਬਹੁਤ ਧੰਨਵਾਦ ਹੈ, ਤੁਸੀਂ ਪਿੰਡ ਦੇ ਉੱਤੇ ਇੰਨਾ ਪੈਸਾ ਲਾਇਆ, ਇਕੱਠਾ ਕਰਕੇ ਲਾਇਆ, ਅਸੀਂ ਸਾਰੀ ਪੰਚਾਇਤ ਤੁਹਾਡੇ ਧੰਨਵਾਦੀ ਹਾਂ। ਪਰ ਤੁਸੀਂ ਜੋ ਇਹ ਵੀਡੀਓ ਗੱਲ-ਗੱਲ ਤੇ ਵੀਡੀਓ ਬਣਾ ਕੇ ਆ, ਹੁਣ ਇੱਕ ਰੋਡ ਦਾ ਕੰਮ ਚੱਲ ਰਿਹਾ, ਪਿੰਡ ਦੀ ਫਿਰਨੀ ਦਾ ਕੰਮ ਚੱਲ ਰਿਹਾ ਹੈ, ਉਹਦੇ ਲਈ ਵੀ ਤੁਸੀਂ ਪਿੱਛੇ ਇੱਕ ਵੀਡੀਓ ਬਣਾ ਕੇ ਪਾਤੀ ਕਿ ਆ ਜਿਹੜੀ ਰੋਡ ਬਣਦੀ ਪਈ ਆ, ਇਹ ਰੋਡ ਦੇ ਵਿੱਚੋਂ ਵੀ ਇਹਨਾਂ ਨੇ ਬੜਾ ਕੁਝ ਖਾ ਖੂ ਜਾਣਾ। ਜਦ ਕਿ ਮੈਂ ਉਹਨਾਂ ਨੂੰ ਜਾਣਕਾਰੀ ਦੇਣਾ ਚਾਹੁੰਦਾ ਹਾਂ ਕਿ ਇਹ ਜਿਹੜੀ ਆ ਰੋਡ ਬਣਦੀ ਪਈ ਹੈ, ਮੰਡੀ ਬੋਰਡ ਬਣਾਉਂਦਾ ਪਿਆ ਔਰ ਸਿੱਧਾ ਉਹਨਾਂ ਨੇ ਕੰਟਰੈਕਟ ਜਿਹੜਾ ਠੇਕੇਦਾਰ ਨੂੰ ਦਿੱਤਾ ਹੁੰਦਾ, ਇਹਦਾ ਕੋਈ ਵੀ ਪੈਸਾ ਪੰਚਾਇਤ ਨੂੰ ਨਹੀਂ ਆਇਆ ਹੈਗਾ, ਸਿੱਧਾ ਠੇਕੇਦਾਰ ਮੰਡੀ ਬੋਰਡ ਠੇਕੇਦਾਰ ਬਣਾਉਂਦਾ ਪਿਆ ਔਰ ਮੰਡੀ ਬੋਰਡ ਦਾ ਜਿਹੜਾ ਪੈਸਾ ਲੱਗਦਾ ਪਿਆ। ਤੇ ਮੈਂ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ, ਤੁਸੀਂ ਸਤਿਕਾਰਤ ਆ, ਭਵਿੱਖ ਵਿੱਚ ਕੋਈ ਵੀ ਗੱਲ ਹੁੰਦੀ ਆ ਪਹਿਲਾਂ ਉਹਨੂੰ ਉਹਦੀ ਤਹਿ ਤੱਕ ਜਾਓ, ਉਹਦੀ ਜਾਣਕਾਰੀ ਲਓ, ਉਸ ਤੋਂ ਬਾਅਦ ਸੋਸ਼ਲ ਮੀਡੀਆ ਦੇ ਉੱਤੇ ਤੁਸੀਂ ਵੀਡੀਓ ਪਾਓ। ਜਿੱਥੇ ਸਾਡਾ ਦੋਸ਼ ਹੋਵੇਗਾ ਅਸੀਂ ਮੰਨਾਂਗੇ, ਪਰ ਜਿੱਥੇ ਸਾਡੀ ਕੋਈ ਵੀ ਗਲਤੀ ਨਹੀਂ ਹੈਗੀ ਉਹ ਅਸੀਂ ਬਿਲਕੁਲ ਵੀ ਨਹੀਂ ਮੰਨਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਮਲਾ ਤਾਂ ਕੁਛ ਵੀ ਨਹੀਂ ਸੀਗਾ, ਪਰ ਉਹਨੂੰ ਵਧਾਇਆ ਗਿਆ, ਠੀਕ ਆ। ਜੋ ਇਹਨਾਂ ਦਾ ਆਪਸੀ ਕੋਈ ਹਿਸਾਬ ਕਿਤਾਬ ਸੀਗਾ, ਠੀਕ ਆ, ਅਤੇ ਉਹਦੇ ਬਾਰੇ 'ਚ ਇਹਨੇ ਇਲਜ਼ਾਮ ਲਾਏ ਆ ਸਾਰੇ ਵੀ ਮੇਰੀ ਸਰਪੰਚ ਸਾਹਿਬ ਤਨਖਾਹ ਖਾ ਗਏ, ਇੱਦਾਂ ਕਰ ਗਏ। ਵੀ ਜੋ ਸੈਕਟਰੀ ਸਾਹਿਬ ਤੋਂ ਮੈਂ ਕਨਫਰਮ ਕੀਤਾ, ਉਹਨਾਂ ਨੇ ਇਹੀ ਕਿਹਾ ਵੀ ਜੋ ਇਹਦੀ ਇਕਤਾਲੀ ਹਜ਼ਾਰ ਰੁਪਈਆ ਤਨਖਾਹ ਆ, ਉਹ ਕੋਈ ਪੰਚਾਇਤ ਦੇ ਖਾਤੇ ਵਿੱਚੋਂ ਨਹੀਂ ਨ- ਨਿਕਲੀ ਅਤੇ ਬਾਕੀ ਇਹਨੇ ਨੌ ਹਜ਼ਾਰ ਰੁਪਈਆ ਮੇਰੇ ਕੋਲੋਂ ਹੱਥੀਂ ਲਿਆ ਸੀ, ਠੀਕ ਆ। ਉਹ ਸਰਪੰਚ ਸਾਹਿਬ ਉੱਥੇ ਗਏ ਸੀ ਤਾਂ ਇਹਨਾਂ ਨੇ ਸੈਕਟਰੀ ਸਾਹਿਬ ਨੂੰ ਨੌ ਹਜ਼ਾਰ ਰੁਪਈਆ ਦਿੱਤਾ ਆਪਣੇ ਕੋਲੋਂ ਅਤੇ ਇਹਨਾਂ ਨੇ ਆ ਕੇ ਮੰਗੇ ਕੋਲੋਂ ਲਿਆ ਅਤੇ ਇਹਦੀ ਤਨਖਾਹ ਜਿਹੜੀ ਆ ਪੰਚਾਇਤ ਦੇ ਖਾਤੇ ਦੇ ਵਿੱਚ ਹੀ ਹੈ। ਕੋਈ ਕਿਸੇ ਨੇ ਕੁਛ ਵੀ ਖਾਧਾ ਨਹੀਂ, ਕਿਸੇ ਨੇ ਕੁਛ ਵੀ ਨਹੀਂ ਕੀਤਾ। ਇਹ ਗਲਤ ਇਲਜ਼ਾਮ ਲਾ ਰਿਹਾ ਤਨਖਾਹ ਦੇ। ਅਤੇ ਬਾਕੀ ਜੋ ਇਹਨੇ ਸੜਕ 'ਤੇ ਰੇਲਵੇ ਟਰੈਕ 'ਤੇ ਜਾ ਕੇ ਖੁਦਕਸ਼ੀ ਕਰਨ ਦੀ ਜਾਂ ਡਰਾਉਣ ਧਮਕਾਉਣ ਦੀ ਹਰਕਤ ਕੀਤੀ ਆ, ਉਹ ਵੀ ਇਹਨੂੰ ਮੈਂ ਕਿਹਾ ਸੀ ਵੀ ਮੰਗੇ ਕੋਈ ਵੀ ਹਰਕਤ ਨਹੀਂ ਕਰਨੀ ਅਤੇ ਮੈਨੂੰ ਟਾਈਮ ਦਿਓ ਦਸ ਵਜੇ ਤੱਕ ਦਾ, ਵੀ ਆਪਾਂ ਬੈਠ ਕੇ ਜੋ ਵੀ ਗੱਲ ਹੈਗੀ ਆ ਵੀ ਉਹਨੂੰ ਕੀਤੀ ਜਾਊਗੀ। ਪਰ ਇਹਨੇ ਮੇਰੇ ਵ- ਕਹਿਣ ਦੇ ਬਾਵਜੂਦ ਵੀ ਫਿਰ ਇਹਨੇ ਜਾ ਕੇ ਟਰੈਕ 'ਤੇ ਇਹ ਹਰਕਤ ਕੀਤੀ ਆ। ਅਤੇ ਬਾਕੀ ਹੋਰ ਤਾਂ ਕੋਈ ਗੱਲ ਨਹੀਂ, ਜੋ ਵੀ ਸੀਗਾ ਬਾਕੀ ਸਾਰਾ ਨਿਬੜ ਗਿਆ ਆ। ਬਾਕੀ ਆ ਪਾਣੀ ਦਾ ਆ ਹਿਸਾਬ ਕਿਤਾਬ, ਇਹਨੇ ਖੁਦ ਹੀ ਕਿਹਾ ਆ ਵੀ ਮੇਰਾ ਜੋ ਵੀ ਰਿਕਾਰਡ ਆ ਜਨਤਕ ਕੀਤਾ ਜਾਵੇ।
ਠੀਕ ਆ, ਉਹ ਆਪਾਂ ਅੱਜ ਪੰਚਾਇਤ ਬੈਠੀ ਆ ਸਾਰੀ ਅਤੇ ਪੰਚਾਇਤ ਨੇ ਰਸੀਦਾਂ ਚੈੱਕ ਕੀਤੀਆਂ, ਜੋ ਵੀ ਹਿਸਾਬ ਕਿਤਾਬ ਹੈ ਇਹ ਆਪ ਵੀ ਆ ਕੇ ਦੇਖ ਸਕਦਾ, ਜੇ ਹੋਰ ਕਿਸੇ ਵੀ ਪਿੰਡ ਵਾਸੀ ਨੇ ਦੇਖਣਾ ਹੋਵੇ ਉਹ ਵੀ ਆ ਕੇ ਚੈੱਕ ਕਰ ਸਕਦਾ, ਸਾਰਿਆਂ ਦੇ ਵਿੱਚ ਰਿਕਾਰਡ ਪਿਆ, ਕੋਈ ਵੀ ਆ ਕੇ ਚੈੱਕ ਕਰ ਸਕਦਾ।
ਤੇ ਹੁਣ ਮੰਗੇ ਵੱਲੋਂ ਕੁਛ ਪੈਸੇ ਵੀ ਨਿਕਲਦੇ ਆ ਜਿਹੜੇ ਪੰਚਾਇਤ ਨੂੰ ਦੇਣੇ ਬਣਦੇ ਆ?
ਦੇਖੋ ਦੇਖੋ ਜੋ ਵੀ ਹੈਗਾ ਆ ਸਰਪੰਚ ਸਾਹਿਬ ਦੇ ਕਹਿਣ ਦੇ ਅਨੁਸਾਰ, ਕਿਉਂ ਮੇਰੇ ਘਰ ਵੀ ਗੱਲ ਹੋਈ ਸੀ ਤਾਂ ਇਹ ਕਹਿ ਰਿਹਾ ਸੀ ਵੀ ਥੋੜ੍ਹੇ ਥੋੜ੍ਹੇ ਕਰਕੇ ਮੈਂ ਦੇ ਦਊਂਗਾ, ਠੀਕ ਹੈ ਨਾ, ਵੀ ਨਿਕਲਦੇ ਕਰਕੇ ਇਹ ਕਹਿ ਰਿਹਾ, ਨਹੀਂ ਤਾਂ ਇਹਨੂੰ ਕਹਿਣ ਦੀ ਤਾਂ ਕੋਈ ਲੋੜ ਨਹੀਂ ਸੀ।
ਮੰਗਾ ਮੰਨਿਆ ਸੀ?
ਹਾਂਜੀ, ਮੰਗ ਮੰਗਾ ਮੰਨਿਆ ਜੀ, ਮੰਨਿਆ ਜੀ। ਮੈਂ ਅਤੇ ਸੁਖਪ੍ਰੀਤ ਪੰਚ ਨਾਲ ਸੀਗੇ ਅਤੇ ਇਹ ਮੰਨਿਆ ਉੱਥੇ ਵੀ ਵੀ ਮੈਂ ਥੋੜ੍ਹੇ ਦੇ ਦਾਂਗੇ। ਉਸ ਦਿਨ ਵੀ ਇਹ ਕਹਿ ਰਿਹਾ ਸੀਗਾ ਵੀ ਮੈਂ ਪੰਜਾਹ ਹਜ਼ਾਰ ਰੁਪਈਆ ਖਾਤੇ 'ਚ ਪਵਾ ਦਿੰਦਾ, ਠੀਕ ਆ, ਇਹ ਕਹਿ ਕੇ ਤਾਂ ਬਾਕੀ ਇਹ ਚਲੇ ਗਿਆ ਸਾਡੇ ਘਰ ਤੋਂ। ਨਹੀਂ ਫਿਰ ਇਹ ਤਾਂ ਇਹੀ ਆ, ਦੇਖੋ ਜੇ ਸਮਝਾਉਣ ਦੇ ਬਾਵਜੂਦ ਵੀ ਜਦੋਂ ਮੇਰੇ ਕੋਲ ਦਸ ਵਜੇ ਤੱਕ ਦਾ ਟਾਈਮ ਲਿਆ ਸੀ ਵੀ ਮੈਂ ਸਰਪੰਚ ਸਾਹਿਬ ਨਾਲ ਗੱਲ ਕਰਕੇ ਤੇਰੇ ਨਾਲ ਗੱਲ ਕਰਦੇ ਹਾਂ ਵੀ ਸਾਰਾ ਜੋ ਵੀ ਹੈਗਾ ਡਿਸਪਿਊਟ ਉਹਨੂੰ ਖਤਮ ਕੀਤਾ ਜਾਊਗਾ, ਪਰ ਇਹ ਮੇਰੇ ਕਹਿਣ ਦੇ ਬਾਵਜੂਦ ਵੀ ਲਾਈਨਾਂ 'ਤੇ ਜਾ ਕੇ ਬੈਠ ਗਿਆ ਅਤੇ ਉੱਥੇ ਜਾ ਕੇ ਇਹਨੇ ਇਹ ਹਰਕਤ ਕੀਤੀ ਆ। ਦੇਖੋ ਜੋ ਰਿਕਾਰਡ ਆ ਸਾਰਿਆਂ ਦੇ ਸਾਹਮਣੇ ਪਿਆ, ਕੋਈ ਵੀ ਚੈੱਕ ਕਰ ਸਕਦਾ, ਝੂਠਾ ਸੱਚਾ ਸਾਰਾ ਸਾਹਮਣੇ ਆ ਜਾਣਾ ਨਾ।
ਹੂੰ ਹੂੰ
ਉਹਦੇ 'ਚ ਆਪਾਂ ਇੱਦਾਂ ਨਹੀਂ ਕਹਿੰਦੇ ਵੀ ਝੂਠਾ, ਜੇ ਇਹਦੇ 'ਚ ਸੱਚਾਈ ਆ ਕੋਈ ਵੀ ਉਹ ਆ ਕੇ ਆਪਣਾ ਰਿਕਾਰਡ ਚੈੱਕ ਕਰ ਲਵੇ, ਇਹਦੇ ਸਾਈਨ ਆ ਜਾਂ ਸਲਿੱਪਾਂ ਇਹਦੇ ਕੋਲ ਸੀ, ਕਾਪੀਆਂ ਇਹਦੇ ਕੋਲ ਸੀ, ਉਹ ਦੱਸ ਸਕਦਾ ਵੀ ਆਹ ਆ। ਅਸੀਂ ਇਹਨੂੰ ਹੁਣ ਵੀ ਇਹੀ ਕਹਿ ਰਹੇ ਹਾਂ ਵੀ ਆ ਕੇ ਆਪਣਾ ਜੋ ਵੀ ਹੈਗਾ ਹਿਸਾਬ ਸਾਨੂੰ ਸਮਝਾ ਦੇ ਜਾਂ ਦੱਸ ਦੇ ਵੀ ਕੀ ਹੈਗਾ, ਅਤੇ ਗੱਲ ਖਤਮ ਆ ਜੀ।
ਠੀਕ।
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ, ਜੇ ਉਹ ਤੋਂ ਹਿਸਾਬ ਮੰਗਿਆ ਸਾਨੂੰ ਹਿਸਾਬ ਦਿੰਦਾ ਹੈ ਨਾ, ਅਤੇ ਉਹਨਾਂ ਨੇ ਬਲੇਮ ਲਾਇਆ ਸਾਰੀ ਪੰਚਾਇਤ 'ਤੇ, ਇਹ ਗਲਤ ਗੱਲ ਆ ਹੈ ਨਾ। ਹਿਸਾਬ ਸਾਡੇ ਕੋਲ ਪਿਆ ਆ, ਸਾਨੂੰ ਆ ਕੇ ਪੰਚਾਇਤ ਦੱਸ ਸਕਦਾ ਸੀ ਉਹ।
ਹੂੰ।
ਉਹਨੇ ਕਿਸੇ ਪੰਚਾਇਤ ਮੈਂਬਰ ਨਾਲ ਗੱਲ ਨਹੀਂ ਕੀਤੀ ਕੋਈ ਵੀ, ਜਾ ਕੇ ਰੋਡ 'ਤੇ ਖੜ੍ਹ ਗਿਆ, ਇਹ ਤਾਂ ਫਿਰ ਗਲਤ ਗੱਲ ਆ। ਜੇ ਕੋਈ ਉਹਨਾਂ ਨੂੰ ਰ- ਸੀਗੀ ਕੋਈ ਪ੍ਰੋਬਲਮ, ਦੱਸ ਸਕਦਾ ਸੀਗਾ। ਜੇ ਨਹੀਂ ਸੁਣਦੀ ਸੀ ਪੰਚਾਇਤ, ਫਿਰ ਉਹ ਗੱਲ ਕਰਦਾ, ਪਰ ਇਹ ਗਲਤ ਗੱਲ ਆ ਉਹਨਾਂ ਦੀ। ਦੱਸ ਸਕਦਾ ਹੈ, ਜੇ ਉਹ ਚਾਹੁੰਦਾ ਹੈ ਤੇ ਆ ਕੇ ਦੱਸ ਸਕਦਾ ਹੈ ਸਾਰੀ ਪੰਚਾਇਤ ਨੂੰ। ਅਸੀਂ ਉਹਦੀ ਗੱਲ ਸੁਣਨ ਲਈ ਸਾਰੇ ਤਿਆਰ ਹਾਂ, ਇੱਕ ਵਾਰੀ ਆ ਕੇ ਗੱਲ ਕਲੀਅਰ ਕਰੇ, ਪਰ ਇਹ ਨਹੀਂ ਬਈ ਉੱਠ ਕੇ ਪੰਚਾਇਤ 'ਤੇ ਬਲੇਮ ਲਾਵੇ, ਇਹ ਉਹਦੇ ਵਾਸਤੇ ਉਹਦੀ ਗਲਤ ਗੱਲ ਆ।
ਇਹ ਇਹਦੇ ਵਿੱਚ ਜਿਹੜੀਆਂ ਦੋ ਰਸੀਦ ਬੁੱਕਾਂ ਸ਼ਾਰਟ ਦੱਸੀਆਂ ਨਾ ਪਿਛਲੀ ਵੀਡੀਓ ਵਿੱਚ ਸਰਪੰਚ ਸਾਹਿਬ ਨੇ, ਉਹ ਰਸੀਦ ਬੁੱਕ ਨੰਬਰ ਜਿਹੜਾ ਆ ਉਹ ਅਠਾਰਾਂ ਹਜ਼ਾਰ ਛੇ ਸੌ ਇੱਕ ਤੋਂ ਤੇ ਅਠਾਰਾਂ ਹਜ਼ਾਰ ਸੱਤ ਸੌ ਤੇ ਅਠਾਰਾਂ ਹਜ਼ਾਰ ਸੱਤ ਸੌ ਇੱਕ ਤੋਂ ਅਠਾਰਾਂ ਹਜ਼ਾਰ ਅੱਠ ਸੌ, ਇਹ ਦੋ ਰਸੀਦ ਬੁੱਕਾਂ ਜਿਹੜੀਆਂ ਤਕਰੀਬਨ ਇਹ ਰਿਕਾਰਡ ਦੇ ਵਿੱਚੋਂ ਸ਼ਾਰਟ ਆ ਜੋ ਮੰਗਾ ਰਾਮ ਦੇ ਕੋਲ ਨੇ। ਇੱਕ ਰਸੀਦ ਦਾ ਮੈਕਸੀਮਮ ਟੋਟਲ ਜਿਹੜਾ ਇੱਕ ਲੱਖ ਰੁਪਈਆ ਬਣਦਾ ਤੇ ਦੋ ਰਸੀਦਾਂ ਦਾ ਦੋ ਲੱਖ ਮੈਂ ਟੋਟਲ ਇਹਨਾਂ ਦਾ ਤਕਰੀਬਨ ਬਣੇਗਾ ਜੋ ਮੰਗਾ ਰਾਮ ਦੇ ਕੋਲੋਂ ਲੈਣਾ
ਆਹੋ, ਦੱਸਿਆ ਸੀ।
ਗਿਆਨ
ਪੰਚਾਇਤ ਨੇ। ਤੇ ਇਸ ਤੋਂ ਇਲਾਵਾ ਜਿਹੜਾ ਸੀਗਾ ਉਹ
ਇਹਦੇ ਤੇ ਉਹੀ ਲਿਖਿਆ ਹੋਣਾ ਹਜ਼ਾਰ ਟੂਟੀ ਵਾਲੇ ਇੰਨੇ ਥਾਂ ਲਿਖਿਆ ਮੇਰੇ ਵਾਲੇ
ਪੰਜ ਸੌ ਰਸੀਦ ਜਿਹੜੀ ਹੈ ਰਿਕਾਰਡ ਦੇ ਵਿੱਚ ਇੱਦਾਂ ਦੀ ਆ ਜਿਹਦੇ ਉੱਤੇ ਉੱਪਰਲੀ ਰਸੀਦ ਦੇ ਉੱਤੇ ਭਰ ਕੇ ਘਰ ਵਾਲਿਆਂ ਨੂੰ ਦੇ ਦਿੱਤੀ ਅਮਾਊਂਟ, ਥੱਲੇ ਵਾਲੀ ਰਸੀਦ ਦੇ ਉੱਤੇ ਕੋਈ ਅਮਾਊਂਟ ਨਹੀਂ ਭਰੀ ਗਈ, ਉਹ ਬਿਲਕੁਲ ਖਾਲੀ ਕਲੀਨ ਆ ਰਿਕਾਰਡ ਦੇ ਵਿੱਚ।
ਵਾਟਰ ਸਪਲਾਈ ਵਿਭਾਗ ਦੇ ਬਿੱਲਾਂ ਦੀ ਲੇਖਾਕਾਰ ਦਾ ਕੰਮ ਇਹ ਵਾਅਦੇ ਕੀਤਾ ਗਿਆ ਜਿਸ ਪਾਣੀ ਦੇ ਬਿੱਲ
ਉਹਦਾ ਮੈਕਸੀਮਮ ਜੇ ਆਪਾਂ ਇੱਕ ਰਸੀਦ ਦਾ ਵੀ ਹਜ਼ਾਰ ਰੁਪਈਆ ਲਾਈਏ, ਪਰ ਇਹਦੇ ਨੂੰ ਤਾਂ ਵੱਧੇ ਭਰ ਕੇ ਦਿੱਤਾ ਹੁਣ, ਪਰ ਆਪਾਂ ਹਜ਼ਾਰ ਰੁਪਈਆ ਵੀ ਲਾਈਏ ਤਾਂ ਪੰਜ ਸੌ ਰਸੀਦ ਦਾ ਪੰਜ ਲੱਖ ਰੁਪਈਆ ਉਹ ਬਣਦਾ।
ਤੇ ਪਾਣੀ
ਉਸ ਤੋਂ ਬਾਅਦ ਫਿਰ ਦੋ ਸੌ ਕਨੈਕਸ਼ਨ ਜਿਹੜੇ ਆ ਇਨੀ ਪੰਜਾਂ ਸਾਲਾਂ ਦੇ ਵਿੱਚ ਨਵੇਂ ਦਿੱਤੇ ਆ।
ਕਮੇਟੀ ਵੱਲੋਂ
ਇੱਕ ਲਾਭਪਾਤਰੀ ਤੋਂ ਇਹ ਮੈਕਸੀਮਮ ਨੌ ਸੌ ਅੱਸੀ ਰੁਪਏ ਸਿਕਿਉਰਿਟੀ ਵਜੋਂ ਲੈਂਦੇ ਸੀ, ਜਿਹਦੇ ਦੋ ਸੌ ਰਸੀਦ ਉਹ ਕੱਟ ਹੋਣੀ ਸੀ, ਇਹਨਾਂ ਨੇ ਇੱਕ ਵੀ ਰਸੀਦ ਨਹੀਂ ਕੱਟੀ ਉਹ।
ਕੀਤੀ ਗਈ ਹੈ।
ਤੇ ਉਸ ਦੇ ਜਾਣੀ ਦੋ ਸੌ ਕਨੈਕਸ਼ਨ ਨਵੇਂ ਤੇ ਨੌ ਸੌ ਅੱਸੀ ਨੂੰ ਮਲਟੀਪਲਾਈ ਕਰਕੇ ਇੱਕ ਲੱਖ ਛਿਆਨਵੇਂ ਹਜ਼ਾਰ ਰੁਪਈਆ ਉਹ ਬਣਦਾ, ਜਿਹੜਾ ਇਹਨਾਂ ਨੇ ਰਿਕਾਰਡ ਦੇ ਵਿੱਚ ਨਹੀਂ ਪਾਇਆ, ਬਾਹਰੋਂ ਬਾਹਰੀ ਇਹ ਖਾ ਗਿਆ। ਜੋ ਇਹਨਾਂ ਨੇ ਕੈਸ਼ ਬੁੱਕ ਬਣਾਈ ਸੀਗੀ, ਉਹਦੇ ਵਿੱਚ ਇਹਨਾਂ ਦੇ ਟੋਟਲ ਦੇ ਵਿੱਚ ਕਾਫੀ ਫਰਕ ਵਾ। ਇਹਨਾਂ ਦੇ ਮੁਤਾਬਕ ਇਹਨਾਂ ਨੇ ਗਿਆਰਾਂ ਸੌ ਵੀਹ ਰੁਪਏ ਕੱਢੇ ਸੀ। ਜਦੋਂ ਅਸੀਂ ਉਸ ਨੂੰ ਕ੍ਰੋਸ ਚੈੱਕ ਕੀਤਾ ਤਾਂ ਉਹ ਸਤਵੰਜਾ ਹਜ਼ਾਰ ਅੱਠ ਸੌ ਸੱਠ ਰੁਪਏ ਉਹ ਨਿਕਲੇ ਇਹਨਾਂ ਦਾ, ਤੇ ਜਿਨ੍ਹਾਂ ਦੇ ਉੱਤੇ ਇਹਨਾਂ ਦਾ ਕੋਈ ਵੀ ਤਸੱਲੀ ਬਖਸ਼ ਜਵਾਬ ਨਹੀਂ ਸੀਗਾ। ਇਸ ਤੋਂ ਇਲਾਵਾ ਜਿਹੜਾ ਬਿਜਲੀ ਬੋਰਡ ਦੇ ਚਾਰ ਬਿੱਲ ਆ ਇੱਦਾਂ ਦੇ, ਜੋ ਕਿ ਇੱਕ ਲੱਖ ਇਕਤਾਲੀ ਹਜ਼ਾਰ ਪੰਜ ਸੌ ਚਾਲੀ ਰੁਪਏ ਆ, ਤਿੰਨ ਬਿੱਲ ਜਿਹੜੇ ਪੰਜਾਹ ਪੰਜਾਹ ਹਜ਼ਾਰ ਦੇ ਕੈਸ਼ ਬੁੱਕ ਦੇ ਵਿੱਚ ਪਾਏ ਗਏ ਨੇ, ਜਿਨ੍ਹਾਂ ਦੀ ਕੋਈ ਇਹਨਾਂ ਬਿੱਲਾਂ ਦੇ ਵਿੱਚੋਂ ਕਿਸੇ ਦੀ ਵੀ ਕੋਈ ਰਸੀਦ ਰਿਕਾਰਡ ਦੇ ਵਿੱਚ ਮੌਜੂਦ ਨਹੀਂ ਹੈ। ਕਿਉਂ ਇਹ ਖਰਚੇ ਦੇ ਵਿੱਚ ਪਾਏ ਹੋਆ, ਇਹ ਪਤਾ ਨਹੀਂ ਵੀ ਉਹਨੇ ਤਾਰੇ ਆ ਕਿ ਨਹੀਂ ਤਾਰੇ। ਜਿਹੜੇ ਬਾਕੀ ਬਿੱਲ ਤਾਰੇ ਆ, ਉਹਨਾਂ ਦੀਆਂ ਰਸੀਦਾਂ ਹੈਗੀਆਂ, ਇਹ ਚਾਰ ਬਿੱਲਾਂ ਦੀਆਂ ਰਸੀਦਾਂ ਸ਼ਾਰਟ ਆ। ਸਾਨੂੰ ਸ਼ੱਕ ਆ ਕਿ ਇਹ ਬਿੱਲ ਤਾਰੇ ਨਹੀਂ ਗਏ, ਇਹ ਸਿਰਫ ਖਾਨਾ ਪੂਰਤੀ ਲਈ ਰਿਕਾਰਡ ਦੇ ਵਿੱਚ ਦਰਜ ਕੀਤੇ ਆ। ਇਹਨਾਂ ਦੀ ਜਿਹੜੀ ਅਮਾਉਂਟ ਆ, ਉਹ ਤਕਰੀਬਨ ਦੋ ਲੱਖ ਇਕਾਨਵੇਂ ਹਜ਼ਾਰ ਪੰਜ ਸੌ ਚਾਲੀ ਰੁਪਏ ਬਣਦੀ ਹੈ। ਤੇ ਇਹ ਮੋਟਾ ਮੋਟਾ ਇਹਨਾਂ ਦਾ ਸਾਰੀਆਂ ਅਮਾਉਂਟਾਂ ਦਾ ਟੋਟਲ ਲਾਈਏ ਤਾਂ ਬਾਰਾਂ ਲੱਖ ਪੰਤਾਲੀ ਹਜ਼ਾਰ ਚਾਰ ਸੌ ਰੁਪਈਆ ਬਣਦਾ ਪੰਚਾਇਤ ਦਾ, ਜੋ ਇਹਨਾਂ ਨੇ ਖੁਰਦ-ਬੁਰਦ ਕੀਤਾ। ਪਰ ਇਹ ਤੋਂ ਜ਼ਿਆਦਾ ਵੀ ਅਮਾਉਂਟ ਇਹ ਵਧੂਗੀ ਹਜੇ, ਜੇ ਇਹਨੂੰ ਹੋਰ ਥੋੜ੍ਹਾ ਜਿਹਾ ਬਰੀਕੀ ਦੇ ਨਾਲ ਕ੍ਰੋਸ ਚੈੱਕ ਕੀਤਾ ਜਾਵੇ। ਪਰ ਹਜੇ ਤੱਕ ਅਸੀਂ ਇੰਨਾ ਹੀ ਚੈੱਕ ਕੀਤਾ। ਔਰ ਨੱਬੇ ਹਜ਼ਾਰ ਰੁਪਈਆ ਜਿਹੜੀਆਂ ਘਰਾਂ ਦੇ ਵਿੱਚੋਂ ਅਸੀਂ ਕਾਪੀਆਂ ਇਕੱਠੀਆਂ ਕੀਤੀਆਂ, ਲਗਭਗ ਸੌ ਡੇਢ ਸੌ ਕਾਪੀ ਇਕੱਠੇ ਕੀਤੀ ਆ, ਉਹਨਾਂ ਦੇ ਵਿੱਚ ਫੇਕ ਐਂਟਰੀਆਂ ਜਿਹੜੀਆਂ ਉਹ ਨੱਬੇ ਹਜ਼ਾਰ ਦੀਆਂ ਸੀ। ਹਜੇ ਘੱਟੋ ਘੱਟ ਸਾਡਾ ਹਜ਼ਾਰ ਕਨੈਕਸ਼ਨ ਹਜੇ ਜਿਹੜਾ ਚੈੱਕ ਕਰਨ ਵਾਲਾ ਰਹਿੰਦਾ, ਉਹਦੇ ਵਿੱਚ ਵੀ ਮੈਨੂੰ ਲੱਗਦਾ ਵੀ ਘੱਟੋ ਘੱਟ ਨਹੀਂ ਤਾਂ ਸੱਤ ਅੱਠ ਲੱਖ ਦਾ ਉਹ ਵੀ ਨਿਕਲੂਗੀ ਧਾਂਦਲੀ ਇਹਨਾਂ ਦੀ। ਅਤੇ ਕੁੱਲ ਮਿਲਾ ਕੇ ਇਹ ਅਠਾਰਾਂ ਤੋਂ ਉੱਨੀ ਲੱਖ ਦੇ ਕਰੀਬ ਜਿਹੜੀ ਇਹ ਗੱਲ ਸਾਰੀ ਇਹ ਪਹੁੰਚੂਗੀ, ਕਿਉਂਕਿ ਜਿਹੜਾ ਇਹ ਦੋ ਹਜ਼ਾਰ ਪੰਦਰਾਂ ਚੌਦਾਂ ਪੰਦਰਾਂ ਤੋਂ ਲੈ ਕੇ ਹੁਣ ਤੱਕ ਇਹ ਮੰਗਾ ਰਾਮ ਰਿਹਾ ਟੈਂਕੀ ਦੇ ਉੱਤੇ, ਇਹਨਾਂ ਨੇ ਇਹ ਸਾਰੀ ਜਿਹੜੀ ਧਾਂਦਲੀ ਕੀਤੀ ਹੈ। ਜਦੋਂ ਇਹਨਾਂ ਦੇ ਨਾਲ ਇਹ ਗੱਲ ਕੀਤੀ ਗਈ ਸਰਪੰਚ ਸਾਹਿਬ ਵੱਲੋਂ, ਤੇ ਇਹਨਾਂ ਨੇ ਲਾਈਨ ਗੱਡੀ ਦੀ ਲਾਈਨ ਦੇ ਉੱਤੇ ਜਾ ਕੇ ਆਪਣੇ ਆਪ ਨੂੰ ਮਾਰਨ ਦੀ, ਸੁਸਾਈਡ ਕਰਨ ਦੀ ਧਮਕੀ ਦਿੱਤੀ ਹੈ। ਠੀਕ ਨਹੀਂ ਹੋਰ ਸਰਪੰਚ ਸਾਹਿਬ ਦਾ ਉਹਨਾਂ ਦੇ ਨਾਲ ਕੋਈ ਨਿੱਜੀ ਵੈਰ ਵਿਰੋਧ ਨਹੀਂ ਹੈ, ਸਿਰਫ ਉਹ ਪੰਚਾਇਤੀ ਪੈਸੇ ਨੂੰ ਲੈ ਕੇ ਜਿਹੜਾ ਉਹਨਾਂ ਨੂੰ ਪੁੱਛਿਆ ਗਿਆ ਸੀ, ਉਹਦੇ ਸੰਬੰਧ ਦੇ ਵਿੱਚ ਹੀ ਉਹ ਲਾਈਨ ਤੇ ਚਲੇ ਗਿਆ। ਧੰਨਵਾਦ ਜੀ।
ਬਾਕੀ ਜੇ ਕਿਸੇ ਨੂੰ ਕੋਈ ਲੱਗਦਾ ਆ ਵੀ ਧੱਕਾ ਹੁੰਦਾ ਜਾਂ ਕੁਛ ਵੀ ਹੁੰਦਾ, ਆਹ ਸਾਰਾ ਪ੍ਰੂਫ ਇੱਥੇ ਪਿਆ ਆ। ਕੋਈ ਵੀ ਪਿੰਡ ਦਾ ਵੀ, ਕੋਈ ਵੀ ਐਨ ਆਰ ਆਈ, ਕੋਈ ਵੀ ਕਿਸੇ ਬੰਦੇ ਤੋਂ ਚੈੱਕ ਕਰਾ ਸਕਦਾ, ਸਾਰਾ ਕੁਝ ਸਾਹਮਣੇ ਆ ਜਾਣਾ। ਬਿਨਾਂ ਮਤਲਬ ਤੋਂ ਤਾਂ ਆਪਾਂ ਕਿਸੇ ਨੂੰ ਪਰੇਸ਼ਾਨ ਤਾਂ ਨਹੀਂ ਕਰਦੇ, ਜੋ ਵੀ ਗੱਲ ਹੈਗੀ ਤਦੇ ਆਪਾਂ ਕਿਹਾ ਸੀ ਉਹਨੂੰ।
ਧੰਨਵਾਦ ਜੀ।
ਸਾਰਾ ਰਿਕਾਰਡ ਆਪਣੇ ਕੋਲ ਇੱਥੇ ਪਿਆ ਆ। ਕੋਈ ਵੀ ਵਿਅਕਤੀ ਪਿੰਡ ਦਾ ਜਿਹੜਾ ਜਾਂ ਬਾਹਰਲਾ ਵੀ ਆ ਜਾਂ ਕੋਈ ਐਨ ਆਰ ਆਈ ਵੀਰ ਆ, ਜਿਹੜਾ ਪੁੱਛਣਾ ਚਾਹੁੰਦਾ ਜਾਂ ਜਿਹੜਾ ਕਹਿੰਦਾ ਵੀ ਇਹ ਧੱਕਾ ਹੋ ਰਿਹਾ, ਉਹ ਆਵੇ, ਉਹਨੂੰ ਮੈਂ ਕੱਲੀ ਕੱਲੀ ਰਸੀਦ ਦਿਖਾ ਦੂੰਗਾ। ਉਹਨੂੰ ਮੈਂ ਦਿਖਾ ਦੂੰਗਾ ਕਿ ਉੱਪ- ਇਹ ਇੱਕੋ ਹੀ ਰਸੀਦ ਦਾ ਨੰਬਰ ਆ, ਉੱਪਰ ਅਮਾਉਂਟ ਕੁਝ ਹੋਰ ਭਰੀ ਹੋਈ ਆ, ਥੱਲੇ ਅਮਾਉਂਟ ਕੁਝ ਹੋਰ ਆ। ਬਿਨਾਂ ਕਾਰਬਨ ਤੋਂ ਜਿਹੜੀਆਂ ਦੋ ਹਜ਼ਾਰ ਪੰਦਰਾਂ ਤੋਂ ਬਾਅਦ ਜਿੰਨੀਆਂ ਰਸੀਦਾਂ ਕੱਟੀਆਂ ਗਈਆਂ, ਬਿਨਾਂ ਕਾਰਬਨ ਪੇਪਰ ਤੋਂ ਰੱਖੀਆਂ ਗਈਆਂ। ਔਰ ਇਹਦੇ ਵਿੱਚ ਬਹੁਤ ਸਾਰੀ ਗੜਬੜ ਕੀਤੀ ਹੈ, ਜੋ ਕਿ ਸਰਕਾਰੀ ਪੈਸੇ ਦਾ, ਲੋਕਾਂ ਦੀ ਮਿਹਨਤ ਦੀ ਕਮਾਈ ਜਿਹੜੀ ਆ, ਜੋ ਕਿ ਪਿੰਡ ਦੇ ਉੱਤੇ ਲੱਗਣੀ ਸੀ, ਉਹਦਾ ਵੱਡੇ ਲੈਵਲ ਤੇ ਮਿਸਯੂਜ਼ ਕੀਤਾ ਗਿਆ।
ਇਹ ਕਿਸੇ ਹੋਰ ਵੀ ਪੰਚ ਪਹਿਲੀਆਂ ਪੰਚਾਇਤਾਂ ਨੇ ਕਿਸੇ ਨੇ ਨਹੀਂ ਚੈੱਕ ਕੀਤਾ, ਇਸੇ ਹੀ ਪੰਚਾਇਤ ਨੇ ਕ੍ਰਾਸ ਚੈੱਕ ਕਰਵਾਇਆ ਤੇ ਇਹ ਜਿਹੜੀ ਐਡੀ ਵੱਡੀ ਧਾਂਦਲੀ ਇਹ ਜਿਹੜੀ ਫੜੀ ਗਈ ਹੈ। ਪਿਛਲੀਆਂ ਪੰਚਾਇਤਾਂ ਦੀ ਨਾਕਾਮੀ ਕਹਿ ਲਓ, ਜਿਹੜੀ ਇਹਨੂੰ ਇੰਨੀ ਖੁੱਲ੍ਹੀ ਛੋਟ ਦਿੱਤੀ ਹੋ ਸੀਗੀ। ਤੇ ਅਸੀਂ ਇਹਨੂੰ ਕ੍ਰਾਸ ਚੈੱਕ ਕਰਕੇ ਪੁੱਛਿਆ ਤਾਂ ਇਸੇ ਕਰਕੇ ਇਹ ਗੱਡੀ ਦੀ ਲਾਈਨ ਤੇ ਗਿਆ, ਹੋਰ ਸਾਡਾ ਇਹਦੇ ਨਾਲ ਕੋਈ ਨਿੱਜੀ ਵਿਰੋਧ ਨਹੀਂ ਹੈਗਾ ਜੀ।